ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ ਜੀ, ਇਹ ਸਾਰੇ ਪਸ਼ਮੀਨਾ ਦੇ ਸੂਟ ਨੇ ਜੀ। ਇਹ ਨਿਊ ਡਿਜ਼ਾਈਨ ਆਪਣੇ ਰੈਡੀ ਹੋਏ ਆ ਸਾਰੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਕਾਫੀ ਜਣਿਆਂ ਦਾ ਕੁਐਸਚਨ ਹੁੰਦਾ ਕਿ ਫੈਬਰਿਕ ਕਿਹੜਾ, ਦੁਪੱਟਾ ਕਿਹੜਾ। ਤਾਂ ਤੁਸੀਂ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਆਪਾਂ ਸਾਰੀ ਡਿਟੇਲ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ ਫੈਬਰਿਕ ਦੀ, ਦੁਪੱਟੇ ਦੀ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਹੈ Sukh.designer ਦੇ ਨਾਮ ਤੇ, ਤੁਸੀਂ ਉੱਥੇ ਜਾ ਕੇ ਵੀ ਆਪਣੀ ਕਲੈਕਸ਼ਨ ਚੈੱਕ ਕਰ ਸਕਦੇ ਹੋ, ਆਪਾਂ ਵੀਡੀਓ ਅਪਲੋਡ ਕਰਦੇ ਹਾਂ। ਬਾਕੀ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ ਸੱਤ ਅੱਠ ਅੱਠ ਨੌਂ ਇੱਕ ਚਾਰ ਅੱਠ ਦੋ ਤਿੰਨ ਅੱਠ, ਤਾਂ ਇਹ ਆਪਣਾ WhatsApp number ਹੈ। ਤੁਹਾਨੂੰ ਕੋਈ ਵੀ ਕੁਐਸਚਨ ਹੁੰਦਾ ਜਾਂ ਤੁਸੀਂ ਪ੍ਰਾਈਸ ਲੈਣਾ ਹੋਵੇ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੂਟ ਦਾ WhatsApp ਕਰ ਦਿਆ ਕਰੋ, ਠੀਕ ਹੈ ਜੀ। ਹਾਂਜੀ, ਸਾਰਿਆਂ ਦਾ ਇਹ ਕੁਐਸਚਨ ਹੁੰਦਾ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ। ਅਸੀਂ ਪਟਿਆਲੇ ਤੋਂ ਆ, ਲੋਕਲ ਪਟਿਆਲੇ ਤੋਂ, ਠੀਕ ਹੈ ਜੀ। ਹਾਂਜੀ, ਆਪਣਾ ਫਸਟ ਸੂਟ ਆ ਗਿਆ ਜੀ। ਅੱਜ ਵਾਲੇ ਆਪਣੇ ਸਾਰੇ ਸੂਟ ਪਸ਼ਮੀਨਾ ਤੇ ਹੀ ਰਹਿਣਗੇ। ਤਾਂ ਇਹ ਬਹੁਤ ਪਿਆਰਾ ਜਿਹਾ ਸ਼ੇਡ ਹੈ, ਪਸ਼ਮੀਨਾ ਦਾ ਫੈਬਰਿਕ ਹੈ, ਰੂਬੀ ਦਾ ਕਲਰ ਬਹੁਤ ਹੀ ਪਿਆਰਾ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਆਪਾਂ ਕੁੜਤਾ ਸਟਾਈਲ ਰੈਡੀ ਕੀਤਾ ਜੀ, ਜੋ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਹੇ ਆ, ਠੀਕ ਹੈ ਜੀ। ਤਾਂ ਇਹ ਹੈਗਾ ਆਪਣਾ, ਮਤਲਬ ਕਲਰ ਬਹੁਤ ਪਿਆਰਾ ਜਿਹਾ ਹੈ ਜੀ। ਬਾਕੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਦੇ ਨੂੰ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਆਪਾਂ ਕੰਮ ਕੀਤਾ। ਇਹ ਰੈਡੀਮੇਡ ਨਹੀਂ ਜੀ, ਇਹਨੂੰ ਆਪਾਂ ਖੁਦ ਰੈਡੀ ਕੀਤਾ ਵਰਕ ਕਰਵਾ ਕੇ। ਬਟ ਇਹ ਕਸ਼ਮੀਰੀ ਜਿੱਦਾਂ ਕੁੜਤੇ ਸਟਾਈਲ ਹੁੰਦੇ ਆ, ਉਦਾਂ ਬਹੁਤ ਪਿਆਰਾ ਲੱਗ ਰਿਹਾ ਇਹ। ਹਾਂਜੀ, ਇਹ ਆਪਾਂ ਇਹਦਾ ਨੈਕ ਰੈਡੀ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। ਇਹਦੀ ਨੈਕ ਆਪਾਂ ਰੱਖੀ ਹੈ, ਫੁੱਲ ਬੈਂਡ ਰੱਖਿਆ, ਕੱਟ ਪਾ ਕੇ ਪਾਈਪਿੰਗ ਦਿੱਤੀ ਹੋਈ ਆ, ਜੋ ਆਪਣੇ ਵਰਕ ਦੇ ਵਿੱਚ ਕਲਰ ਆ ਰਹੇ ਆ ਇਦਾਂ, ਠੀਕ ਹੈ ਜੀ। ਤੇ ਇਹ ਕਲੀਆਂ ਦਾ ਪੈਨਲ ਆ ਗਿਆ, ਸ਼ੋਲਡਰ ਤੋਂ ਨੀਚੇ ਤੱਕ ਕਲੀਆਂ ਜਾ ਰਹੀਆਂ ਇਦਾਂ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਜਿਹੇ ਆ। ਫੈਬਰਿਕ ਦੇ ਕਲਰ ਦਿੱਤੇ ਆ ਆਪਾਂ, ਤਾਂ ਵਿੱਚ ਇਹ ਲਾਈਟ ਜਿਹਾ ਗਾਜਰੀ ਜਿਹੀ ਸ਼ੇਡ ਦਿੱਤੀ ਹੈ, ਲਾਈਟ ਮਤਲਬ ਪਿੰਕ ਦਾ ਲਾਈਟ ਲਾਈਟ ਟੋਨ ਦਿੱਤੀਆਂ ਨੇ, ਮਿੱਠੇ ਜਿਹੇ ਕਲਰ ਆਪਾਂ ਇਹਦੇ ਵਿੱਚ, ਜੋ ਕਿ ਬਹੁਤ ਹੀ ਪਿਆਰੇ ਲੱਗ ਰਹੇ ਆ। ਤੇ ਪੂਰਾ ਹੈਵੀ ਇਹਦਾ ਫਰੰਟ ਰੈਡੀ ਹੋਇਆ ਜੀ ਇੱਦਾਂ। ਇਹ ਆ ਗਿਆ ਜੀ ਇਹਦਾ ਨੀਚੇ ਕਲੀਆਂ ਆ ਗਈਆਂ ਜੀ, ਇਹ ਸਲੀਟਸ ਤੇ ਆ ਗਈਆਂ ਕਲੀਆਂ ਸੇਮ, ਠੀਕ ਹੈ ਜੀ। ਮਤਲਬ ਉੱਪਰ ਤੋਂ ਕਲੀਆਂ ਆ ਗਈਆਂ, ਚਾਕਾਂ ਤੇ ਪੂਰਾ ਆ ਗਿਆ। ਤੇ ਇਦਾਂ ਫਰੰਟ ਤੇ ਪੂਰਾ ਨੈਕ, ਜਿੱਥੋਂ ਆਪਣੀ ਨੈਕ ਰੈਡੀ ਹੋ ਰਹੀ ਆ, ਇੱਥੋਂ ਆਪਾਂ ਵਰਕ ਸਟਾਰਟ ਕੀਤਾ ਹੋਇਆ ਪੂਰਾ ਨੀਚੇ ਤੱਕ, ਪੂਰਾ ਭਰਵਾਂ ਘੇਰਾ ਆ ਜਾਂਦਾ ਜੀ ਇਹਦਾ ਇਦਾਂ। ਇਹ ਬਾਰਡਰ ਦੇਖ ਸਕਦੇ ਹੋ ਤੁਸੀਂ, ਕਲਰ ਤੁਸੀਂ ਇਹਦੇ ਚੈੱਕ ਕਰੋ, ਜੋ ਕਿ ਬਹੁਤ ਜ਼ਿਆਦਾ ਪਿਆਰੇ ਲੱਗ ਰਹੇ ਆ ਇਹਦੇ ਵਿੱਚ ਉੱਠ ਕੇ ਆਏ ਆ। ਸਿੰਪਲ, ਸੋਬਰ ਐਂਡ ਐਲੀਗੈਂਟ ਜਿਹਾ ਸੂਟ ਰੈਡੀ ਹੋਇਆ ਇਹ ਆਪਣਾ, ਠੀਕ ਹੈ ਜੀ। ਤੇ ਸਲੀਵਸ ਦੇ ਉੱਪਰ ਆਪਾਂ ਪਾਈਪਿੰਗ ਦਿੱਤੀ ਹੈ ਜੀ ਲਾਈਟ ਜਿਹੇ ਕਲਰ ਦੀ, ਜਿਹੜਾ ਆਪਣਾ ਵਰਕ ਦੇ ਵਿੱਚ ਆ ਰਿਹਾ। ਆਪਾਂ ਵਰਕ ਨਹੀਂ ਕੀਤਾ ਕਿਉਂਕਿ ਆਪਾਂ ਕੁੜਤਾ ਸਟਾਈਲ ਰੱਖਿਆ ਇਹਨੂੰ, ਤਾਂ ਮਤਲਬ ਫਰੰਟ ਤੇ ਕਾਫੀ ਹੈਵੀ ਵਰਕ ਆ ਗਿਆ ਇਹਦੇ।
ਇੱਦਾਂ ਚੈੱਕ ਕਰ ਸਕਦੇ ਹੋ, ਪੂਰਾ ਹੈਵੀ ਫਰੰਟ ਆ ਜਾਂਦਾ ਇਹਦਾ। ਬਾਕੀ ਇਹ ਚੀਜ਼ਾਂ ਵੇਅਰ ਕੀਤੀਆਂ ਹੋਈਆਂ ਬਹੁਤ ਹੀ ਪਿਆਰੀਆਂ ਲੱਗਦੀਆਂ। ਨੈਕ ਵੀ ਤੁਸੀਂ ਚੈੱਕ ਕਰੋ, ਆਪਾਂ ਬਹੁਤ ਪਿਆਰੀ ਜਿਹੀ ਨੈਕ ਇਹਦੀ ਰੈਡੀ ਹੋਈ ਆ। ਤੇ ਇਹਦੇ ਨਾਲ ਆਪਾਂ ਸਲਵਾਰ ਰੈਡੀ ਕੀਤੀ ਹੈ ਜੀ, ਪਾਕਿਸਤਾਨੀ ਸਲਵਾਰ ਰੈਡੀ ਕੀਤੀ ਹੈ, ਪੌਂਚੇ ਬਣਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ ਪਾਈਪਿੰਗ ਦੀ ਕਲਰ ਦੀ, ਜਿੱਦਾਂ ਆਪਾਂ ਨੈਕ ਤੇ ਦਿੱਤੀ ਹੈ, ਸਲੀਵਸ ਤੇ ਦਿੱਤੀ ਹੈ। ਤੁਸੀਂ ਚਾਹੋ ਤਾਂ ਆਪਾਂ ਸਲੀਵਸ ਤੇ ਵੀ ਕਰ ਸਕਦੇ ਹਾਂ ਥੋੜਾ ਬਹੁਤਾ ਕੰਮ, ਇਹ ਬਾਰਡਰ ਪਾ ਸਕਦੇ ਹਾਂ, ਇਹਦੇ ਵਿੱਚੋਂ ਚੱਕ ਕੇ ਫਲਾਰ ਦੇ ਸਕਦੇ ਹਾਂ, ਠੀਕ ਹੈ। ਇਹ ਆਪਣੀ ਚੋਇਸ ਦੇ ਅਕੋਰਡਿੰਗ ਹੋ ਜਾਂਦਾ। ਤੇ ਕਲਰ ਕੰਬੀਨੇਸ਼ਨ ਵੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਰੱਖ ਸਕਦੇ ਹੋ, ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਤੁਸੀਂ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਨਹੀਂ ਕੀਤਾ ਜੀ, ਕਿਉਂਕਿ ਇਹ ਕੁੜਤਾ ਸਟਾਈਲ ਸੀ, ਇਦਾਂ ਹੀ ਰੱਖਿਆ, ਪਰ ਤੁਸੀਂ ਚਾਹੋ ਤਾਂ ਆਪਾਂ ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਨਾਲ ਦੇ ਸਕਦੇ ਹਾਂ। ਟਾਈ ਐਂਡ ਡਾਈ ਦੁਪੱਟਾ ਵੀ ਇਹਦੇ ਨਾਲ ਹੋ ਜਾਊਗਾ ਐਂਡ ਸਿੰਗਲ ਕਲਰ ਦਾ ਵੀ ਬਹੁਤ ਪਿਆਰਾ ਲੱਗੂਗਾ। ਕਲਰ ਇਹਦਾ ਬਹੁਤ ਪਿਆਰਾ ਜੀ। ਠੀਕ ਹੈ ਜੀ, ਇਹ ਆਪਣਾ ਫਸਟ ਸੂਟ ਸੀਗਾ। ਐਂਡ ਸੈਕਿੰਡ ਆ ਗਿਆ ਜੀ ਆਪਣਾ ਇਹ ਵਾਲਾ ਸੂਟ। ਇਹਨਾਂ ਦੀਆਂ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਜੀ ਇੰਸਟਾਗ੍ਰਾਮ ਦੇ ਉੱਪਰ ਕੀਤੀਆਂ ਹੁੰਦੀਆਂ, ਤੁਸੀਂ ਦੇਖ ਸਕਦੇ ਹੋ ਉੱਥੇ ਜਾ ਕੇ ਵੀ, ਕਿਉਂਕਿ ਵੇਅਰ ਕੀਤੇ ਹੋਏ ਦੀ ਗ੍ਰੇਸ ਹੋਰ ਆਉਂਦੀ ਹੈ। ਇਹ ਵੀ ਆਪਣਾ ਮਤਲਬ ਕੁੜਤਾ ਸਟਾਈਲ ਹੀ ਰੈਡੀ ਹੋਇਆ। ਇਹ ਵੀ ਪਸ਼ਮੀਨਾ ਫੈਬਰਿਕ ਹੈ ਜੀ ਤੇ ਪਰਪਲ ਜਿਹੀ ਸ਼ੇਡ ਹੈ, ਲਾਈਟ ਜਿਹੀ, ਬਹੁਤ ਪਿਆਰਾ ਜਿਹਾ ਇਹ ਵੀ ਸ਼ੇਡ ਆ ਜਾਂਦਾ। ਇਹਦੇ ਨੈਕ ਤੇ ਕੰਮ ਆ ਗਿਆ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਇਹਦੇ ਵੀ ਬਹੁਤ ਸੋਬਰ ਜਿਹੀ ਦਿੱਤੀ ਆ ਆਪਾਂ। ਫੈਬਰਿਕ ਦਾ ਲਾਈਟ ਡਾਰਕ ਆਫ ਵਾਈਟ ਦਿੱਤਾ ਹੋਇਆ, ਥੋੜਾ ਜਿਹਾ ਹਲਕਾ ਜਿਹਾ ਪੀਚ ਟੱਚ ਦਿੱਤਾ ਹੋਇਆ, ਜੋ ਕਿ ਇਹਦੇ ਉੱਪਰ ਬਹੁਤ ਉੱਠ ਕੇ ਆਇਆ। ਬਹੁਤ ਮਤਲਬ ਭੜਕੀਲੇ ਜਿਹੇ ਸ਼ੇਡ ਆਪਾਂ ਨਹੀਂ ਦਿੱਤੇ ਹੈਗੇ ਇਹਨਾਂ ਨੂੰ। ਠੀਕ ਹੈ ਜੀ, ਪਸ਼ਮੀਨੇ ਦਾ ਆ ਗਿਆ ਫੈਬਰਿਕ, ਇਹਦੀ ਨੈਕ ਲਾਈਨ ਆ ਗਈ ਐਂਡ ਇਹ ਵਾਲਾ ਕੰਮ ਇਹਦੀ ਪਾਕਟ ਤੇ ਆ ਗਿਆ ਜੀ। ਠੀਕ ਹੈ ਜੀ, ਆਪਣੀ ਹਿੱਪ ਕੋਲੇ, ਹਿੱਪ ਤੋਂ ਥੋੜਾ ਉੱਪਰ ਆ ਜਾਂਦਾ। ਇਹਦੀਆਂ ਪਾਕਟਸ ਆਪਾਂ ਰੈਡੀ ਕੀਤੀਆਂ ਹੋਈਆਂ, ਇੱਦਾਂ ਪਾਕਟਸ ਵਾਲਾ ਕੁੜਤਾ ਸਟਾਈਲ ਰੈਡੀ ਕੀਤਾ, ਦੋਨੋਂ ਸਾਈਡ ਪਾਕਟ ਦਿੱਤੀਆਂ ਹੋਈਆਂ ਇੱਦਾਂ। ਠੀਕ ਹੈ ਜੀ, ਇਹ ਪਾਕਟ ਦੇ ਉੱਪਰ ਵਰਕ ਆ ਗਿਆ ਐਂਡ ਇਹਦੇ ਘੇਰੇ ਦੇ ਉੱਪਰ ਆਪਾਂ ਪੂਰੇ ਚਾਕਾਂ ਤੋਂ ਘੇਰਾ ਦਿੱਤਾ ਹੋਇਆ। ਠੀਕ ਹੈ ਜੀ, ਬਾਕੀ ਤੁਸੀਂ ਵਰਕ ਦੇਖ ਸਕਦੇ ਹੋ, ਫਿਨਿਸ਼ਿੰਗ ਵਰਕ ਦੀ, ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰੀ ਲੱਗ ਰਹੀ ਹੈ। ਸੇਮ ਪੀਚ ਜਿਹੀ ਟੋਨ ਦੀ ਆਪਾਂ ਇਹਨੂੰ ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੈ। ਇਹਦੇ ਬੈਕ ਤੇ ਆਪਾਂ ਨਹੀਂ ਕੀਤਾ ਜੀ ਕੰਮ, ਤੁਸੀਂ ਚਾਹੋ ਤਾਂ ਇਹ ਪੂਰਾ ਬਾਰਡਰ ਆਪਾਂ ਬੈਕ ਤੇ ਵੀ ਦੇ ਸਕਦੇ ਹਾਂ। ਠੀਕ ਹੈ ਜੀ, ਨੈਕ ਵੀ ਪੂਰੀ ਹੋ ਗਈ ਇਹਦੀ, ਪ੍ਰੋਪਰ ਆਪਾਂ ਰੈਡੀ ਕੀਤੀ ਹੈ।
ਐਂਡ ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ, ਸੇਮ ਬਾਰਡਰ ਆਪਾਂ ਇਹਦੀਆਂ ਸਲੀਵਸ ਤੇ ਦਿੱਤਾ ਹੋਇਆ, ਠੀਕ ਹੈ ਜੀ। ਤੇ ਇਹ ਬਹੁਤ ਹੀ ਪਿਆਰਾ ਲੱਗਦਾ ਇਹ ਸੂਟ ਵੀ, ਕਲਰ ਇਹ ਵੀ ਬਹੁਤ ਪਿਆਰਾ, ਕੁੜਤਾ ਸਟਾਈਲ ਜੇ ਬਹੁਤ ਪਿਆਰਾ ਲੱਗਦਾ ਇਹ ਵੇਅਰ ਕੀਤੇ ਹੋਏ ਸੂਟ। ਇਹਦੇ ਨਾਲ ਵੀ ਆਪਾਂ ਸਲਵਾਰ ਹੀ ਰੱਖੀ ਹੈ ਜੀ, ਪਾਕਿਸਤਾਨੀ ਸਲਵਾਰ ਰੱਖੀ ਹੈ। ਤੁਸੀਂ ਚਾਹੋ ਤਾਂ ਇਹਦੇ ਨਾਲ ਪੈਂਟ ਵੀ ਰੈਡੀ ਕਰਵਾ ਸਕਦੇ ਹੋ, ਉਹ ਆਪਣੀ ਚੁਆਇਸ ਹੈ ਤੁਹਾਡੀ। ਐਂਡ ਇਹਦੇ ਨਾਲ ਆਪਾਂ ਰੱਖਿਆ ਜੀ ਦੁਪੱਟਾ, ਦੁਪੱਟੇ ਦੀ ਹਜੇ ਫਿਨਿਸ਼ਿੰਗ ਹੋਣੀ ਹੈ, ਠੀਕ ਹੈ ਜੀ। ਟੈਬੀ ਲਾਈਨਿੰਗ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਬੇਸ ਕਲਰ ਦਾ। ਇਹ ਵੀ ਤੁਹਾਡੀ ਚੁਆਇਸ ਹੋਊਗੀ, ਤੁਸੀਂ ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ ਐਂਡ ਬੇਸ ਵੀ ਰੱਖ ਸਕਦੇ ਹੋ, ਇਹ ਚੁਆਇਸ ਦੇ ਅਕੋਰਡਿੰਗ ਹੁੰਦਾ। ਤੇ ਇਹ ਸ਼ਰਟ ਆਪਾਂ ਪੂਰਾ ਮਤਲਬ ਲੂਜ਼ ਫਿਟਿੰਗ 'ਚ ਰੱਖੀਆਂ ਨੇ ਜੀ, ਕੁੜਤਾ ਸਟਾਈਲ, ਇਹਨਾਂ ਦੇ ਵਿੱਚ ਕੋਈ ਵੀ ਪਲੇਟ ਨਹੀਂ ਦਿੱਤੇ ਆਪਾਂ। ਪਹਿਲਾਂ ਵੀ ਜੋ ਮੈਂ ਤੁਹਾਨੂੰ ਦਿਖਾਈ ਹੈ ਤੇ ਇਹ ਵਾਲੀ ਵੀ। ਕਲਰ ਇਹ ਹੁੰਦਾ ਜੀ, ਕਲਰ ਤੁਸੀਂ ਪਸ਼ਮੀਨੇ 'ਚ ਕਾਫੀ ਕਲਰ ਆਉਂਦੇ ਆ, ਤੁਸੀਂ ਕਿਸੇ ਤੇ ਵੀ ਰੈਡੀ ਕਰਵਾ ਸਕਦੇ ਹੋ। ਤੇ ਇਹ ਆਪਣੇ ਮਤਲਬ ਅਲੱਗ ਜਿਹੇ ਥੋੜੇ ਕਨਸੈਪਟ ਰੈਡੀ ਹੋਇਆ। ਇਹ ਵੀ ਆਪਾਂ ਇਹਨੂੰ ਸ਼ਾਲ ਦੇ ਨਾਲ ਆਪਾਂ ਰੈਡੀ ਕੀਤਾ ਜੀ, ਪਿਓਰ ਦਾ ਆਪਾਂ ਇਹਦੇ ਨਾਲ ਸ਼ਾਲ ਰੱਖਿਆ, ਠੀਕ ਹੈ ਜੀ। ਇਹਦੀ ਵੀ ਆਪਾਂ ਨੈਕ ਇੱਦਾਂ ਰੱਖੀ ਆ, ਫੁੱਲ ਬੈਨ। ਕਲਰ ਇਹ ਵੀ ਬਹੁਤ ਪਿਆਰਾ ਜੀ। ਪਹਿਲਾਂ ਮੈਂ ਤੁਹਾਨੂੰ ਸ਼ਾਲ ਦਿਖਾਉਂਦੀ ਆ। ਇਹ ਆ ਗਿਆ ਜੀ ਇਹਦੇ ਨਾਲ ਪਿਓਰ ਦਾ ਸ਼ਾਲ, ਬਿਲਕੁਲ ਪਿਓਰ ਦਾ ਸ਼ਾਲ ਹੈ। ਇਹ ਚੀਜ਼ਾਂ ਵੀ ਅੱਜਕੱਲ ਬਹੁਤ ਟ੍ਰੈਂਡ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ, ਫੁੱਲ ਪਿਓਰ ਦਾ ਹੈ, ਹੈਂਡ ਦਾ ਮਤਲਬ ਹੈਂਡਮੇਡ ਆ ਸਾਰਾ, ਨੀਚੇ ਵੀਵਿੰਗ ਆ ਰਹੀ ਹੈ, ਠੀਕ ਹੈ ਜੀ। ਏਦਾਂ ਜਿੱਦਾਂ ਇਹ ਕਲਰ ਕੰਬੀਨੇ ਫੁੱਲ ਸ਼ਾਲ ਹੈ ਜੀ, ਇਹ ਸਟਾਲ ਨਹੀਂ ਹੈਗਾ, ਫੁੱਲ ਮਤਲਬ ਘੇਰੇ ਦਾ ਇਦਾਂ ਸ਼ਾਲ ਆ ਜਾਂਦਾ। ਤਾਂ ਬਾਕੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸੇਮ ਡਿਜ਼ਾਈਨ ਨਹੀਂ ਮਿਲੇਗਾ ਜੀ, ਬਟ ਇਦਾਂ ਸ਼ਾਲ ਦੇ ਨਾਲ ਦਿਖਾਉਣ ਦਾ ਪਰਪਸ ਇਹ ਹੈ ਕਿ ਆਪਾਂ ਇਦਾਂ ਰੈਡੀ ਕਰ ਸਕਦੇ ਹਾਂ ਸੂਟ, ਠੀਕ ਹੈ ਜੀ। ਕਲਰ ਇਹਦੇ ਵਿੱਚ ਬੜੇ ਪਿਆਰੇ ਪਿਆਰੇ ਮਿੱਠੇ ਜਿਹੇ ਸ਼ੇਡ ਸੀਗੇ ਤੇ ਇਹਦੇ ਨਾਲ ਆਪਾਂ ਸੂਟ ਰੈਡੀ ਕੀਤਾ, ਕਿਉਂਕਿ ਇਹ ਚੀਜ਼ਾਂ ਵੀ ਅੱਜਕੱਲ ਕਾਫੀ ਟ੍ਰੈਂਡ ਦੇ ਵਿੱਚ ਆ। ਹਾਂਜੀ, ਇਹਦੇ ਨਾਲ ਆਪਾਂ ਇਦਾਂ ਇਹ ਵਾਲੇ ਕਲਰ ਦਾ ਸੂਟ ਰੱਖਿਆ, ਦੇਖੋ ਜੀ, ਆਲ ਓਵਰ ਪਲੇਨ ਸੂਟ ਰੱਖਿਆ ਇਹ ਕਲਰ ਦਾ। ਜਿਹੜਾ ਆਪਣਾ ਇਹ ਬਾਰਡਰ ਆ ਰਿਹਾ, ਇਹ ਬਾਰਡਰ ਆਪਾਂ ਸੇਮ ਇਹਦੇ ਉੱਪਰ ਵਰਕ ਦਿੱਤਾ ਜੀ ਹੱਥ ਦਾ। ਇਹ ਸਾਰਾ ਹੱਥ ਦਾ ਕੰਮ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਟਾਂਕਾ ਫਿਨਿਸ਼ਿੰਗ ਪੂਰੀ ਤੇ ਪ੍ਰੋਪਰ ਡਿਜ਼ਾਈਨ ਆਪਾਂ ਸ਼ਾਲ ਵਾਲਾ ਸੂਟ ਦੇ ਉੱਪਰ ਦਿੱਤਾ ਹੋਇਆ, ਬਿਲਕੁਲ ਤੁਸੀਂ ਚੈੱਕ ਕਰੋ। ਐਦਾਂ ਪੂਰਾ ਇਹ ਬਾਰਡਰ ਆਪਾਂ ਇਹਦੇ ਉੱਪਰ ਦਿੱਤਾ ਹੈ। ਸ਼ਾਲ ਦਾ ਇਹ ਹੁੰਦਾ ਜੀ, ਅਲੱਗ-ਅਲੱਗ ਡਿਜ਼ਾਈਨ ਹੁੰਦੇ ਆ, ਕਿਸੇ 'ਚ ਫਲਾਵਰ ਆ ਗਿਆ, ਕਿਸੇ ਦਾ ਬਾਰਡਰ ਆ ਗਿਆ, ਮਤਲਬ ਉਹ ਚੀਜ਼ਾਂ ਨੂੰ ਆਪਾਂ ਸੇਮ ਇਹਦੇ ਉੱਪਰ ਰੈਡੀ ਕਰ ਸਕਦੇ ਹਾਂ ਸੂਟਾਂ ਦੇ ਉੱਪਰ। ਜਿੱਦਾਂ ਸਰਦੀ ਦੇ ਵਿੱਚ ਇਹ ਚੀਜ਼ਾਂ ਬਹੁਤ ਪਿਆਰੀਆਂ ਲੱਗਦੀਆਂ ਸ਼ਾਲ ਦੇ ਨਾਲ, ਠੀਕ ਹੈ ਜੀ।
ਐਂਡ ਇਹਦੀ ਆਪਾਂ ਛੋਟੇ ਕਫ ਲਾਏ ਆ, ਜਿੱਦਾਂ ਇਹ ਆਪਣਾ ਬਾਰਡਰ ਦਿੱਤਾ ਹੋਇਆ ਆਪਾਂ ਨੀਚੇ, ਠੀਕ ਹੈ ਜੀ। ਕਲਰ ਆਪਾਂ ਸਾਰੇ ਜਿਹੜੇ ਆਪਣੇ ਸ਼ਾਲ ਦੇ ਵਿੱਚ ਆ ਰਿਹਾ ਦੇ ਕੇ ਇਦਾਂ ਲਾਈਨਸ ਦਿੱਤੀਆਂ ਹੋਈਆਂ, ਇਦਾਂ ਹੀ ਆਪਾਂ ਕਫ ਦਿੱਤੇ ਆ। ਤੁਸੀਂ ਦੇਖੋ, ਛੋਟੇ ਮੀਨਸ ਕਫ ਰੱਖ ਕੇ ਇਦਾਂ ਸੇਮ ਕਫ ਦਿੱਤੇ ਹੋਏ ਆਪਾਂ। ਹਾਂਜੀ, ਇਹ ਵੀ ਆਪਣਾ ਥੋੜਾ ਕੁੜਤਾ ਸਟਾਈਲ ਹੀ ਆ ਗਿਆ ਥੋੜਾ, ਬਟ ਇਹਨੂੰ ਪਲੇਟ ਦਿੱਤੇ ਆਪਾਂ, ਹੈਗਾ ਲੂਜ਼ ਫਿਟਿੰਗ ਦਾ ਇਹ। ਇਹ ਹਰ ਇੱਕ ਚੀਜ਼ ਤੇ ਮਤਲਬ ਇਹ ਚੀਜ਼ ਤੇ ਬਹੁਤ ਮਿਹਨਤ ਲੱਗਦੀ ਹੈ ਜੀ। ਤੁਸੀਂ ਦੇਖੋ, ਇਹ ਇੱਕ ਸ਼ਾਲ ਮਤਲਬ ਬਣੇ ਹੋਏ ਤਾਂ ਸੇਮ ਪੈਟਰਨ ਰੈਡੀ ਕਰਨਾ, ਇੱਕ ਇੱਕ ਚੀਜ਼ ਸੇਮ ਰੈਡੀ ਕਰਨੀ, ਤਾਂ ਇਹਨਾਂ ਤੇ ਕਾਫੀ ਮਿਹਨਤ ਲੱਗਦੀ ਹੈ ਤੇ ਟਾਈਮ ਵੀ ਲੱਗਦਾ। ਬਾਕੀ ਤੁਸੀਂ ਵਰਕ ਦੇਖੋ, ਇਹ ਮਤਲਬ ਇਦਾਂ ਕਸ਼ਮੀਰੀ ਟਾਂਕੇ ਦੀ ਤਰ੍ਹਾਂ ਕੀਤਾ ਹੋਇਆ ਵੀ ਇਹਨੂੰ ਜਿੱਦਾਂ ਮਰਜ਼ੀ ਆਪਾਂ ਹੰਢਾਈਏ, ਮਤਲਬ ਇਹ ਇਹਨੂੰ ਕੁਛ ਨਹੀਂ ਹੋਊਗਾ, ਠੀਕ ਹੈ ਜੀ। ਇਹ ਵੀ ਇੱਕ ਕਾਰੀਗਰਾਂ ਦੀ ਮੀਨਸ ਕਲਾ ਹੁੰਦੀ ਆ, ਤਾਂ ਆਪਾਂ ਨੂੰ ਸੇਮ ਡਿਟੋ ਚੀਜ਼ ਉਹਨਾਂ ਨੇ ਬਣਾ ਕੇ ਪੇਸ਼ ਕੀਤੀ ਆ, ਠੀਕ ਹੈ ਜੀ। ਬਾਕੀ ਮੈਂ ਤੁਹਾਨੂੰ ਦੁਬਾਰਾ ਦੱਸਣਾ ਚਾਹੁੰਦੀ ਹਾਂ ਕਿ ਸੇਮ ਡਿਜ਼ਾਈਨ ਨਹੀਂ ਮਿਲੇਗਾ ਜੀ, ਕਿਉਂਕਿ ਤੁਸੀਂ ਮੈਸੇਜ ਕਰਦੇ ਹੋ ਕਿ ਸੇਮ ਚਾਹੀਦਾ, ਸੇਮ ਡਿਜ਼ਾਈਨ ਨਹੀਂ ਮਿਲਦਾ ਹੁੰਦਾ। ਇਹ ਆ ਗਿਆ ਜੀ ਆਪਣਾ ਇਹਦੇ ਨਾਲ ਸਲਵਾਰ, ਆਲ ਓਵਰ ਸੂਟ ਐਂਡ ਨਾਲ ਸ਼ਾਲ। ਇਹ ਬੜਾ ਅਲੱਗ ਜਿਹਾ ਕਨਸੈਪਟ ਹੈ ਜੋ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਵੀ ਹੈ ਤੇ ਸਰਦੀ ਦੇ ਵਿੱਚ ਮਤਲਬ ਇਹ ਚੀਜ਼ਾਂ ਵੇਅਰ ਕੀਤੀਆਂ ਹੋਈਆਂ ਵੀ ਬਹੁਤ ਜ਼ਿਆਦਾ ਪਿਆਰੀਆਂ ਲੱਗਦੀਆਂ। ਜਿੱਦਾਂ ਆਪਾਂ ਸਵੈਟਰ ਵਗੈਰਾ ਨਹੀਂ ਵੇਅਰ ਕਰਨਾ ਉੱਪਰ, ਤਾਂ ਆਪਾਂ ਇੱਦਾਂ ਇਹਨੂੰ ਸ਼ਾਲ ਦੇ ਨਾਲ ਸੂਟ ਰੈਡੀ ਕਰਵਾ ਸਕਦੇ ਹਾਂ, ਠੀਕ ਹੈ ਜੀ। ਹਾਂਜੀ, ਬਾਕੀ ਪਿਓਰ ਦੇ ਸ਼ਾਲਾਂ ਦੇ ਵਿੱਚ ਡਿਜ਼ਾਈਨ ਕਾਫੀ ਆਉਂਦੇ ਆ। ਇਹ ਬਿਲਕੁਲ ਲਾਈਟ weight ਸ਼ਾਲ ਹੈ ਜੀ, ਬਿਲਕੁਲ ਲਾਈਟ weight, ਤੁਸੀਂ ਦੇਖ ਸਕਦੇ ਹੋ, ਬਿਲਕੁਲ ਪਿਓਰ ਦੇ ਵਿੱਚ, ਠੀਕ ਹੈ। ਹਾਂਜੀ, ਇਹ ਵੀ ਕਨਸੈਪਟ ਬਹੁਤ ਪਿਆਰਾ ਜਿਹਾ ਵਿੰਟਰ ਦੇ ਲਈ। ਜਾਂਦਾ ਆਪਣਾ ਨੈਕਸਟ ਸੂਟ ਜੀ, ਇਹ ਹੈਗਾ ਨੇਵੀ ਬਲੂ ਕਲਰ। ਇਹ ਵੀ ਆਪਣੇ ਬਹੁਤ ਸੂਟ ਰੈਡੀ ਹੋਏ ਆ ਤੇ ਹੋ ਵੀ ਰਹੇ ਆ। ਇਹ ਵੀ ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਤੇ ਕਲਰ ਕੰਬੀਨੇਸ਼ਨ। ਇਹ ਵੀ ਪਸ਼ਮੀਨਾ ਫੈਬਰਿਕ ਹੈ ਜੀ, ਨੇਵੀ ਬਲੂ ਕਲਰ ਹੈ। ਬਾਕੀ ਪਸ਼ਮੀਨਾ ਆਪਾਂ ਜਿੱਦਾਂ ਰਾਮਟੈਕਸ ਤੇ ਰੂਬੀ ਦਾ ਹੀ ਯੂਜ਼ ਕਰਦੇ ਆ ਜੀ, ਇਹਨਾਂ ਦੇ ਉੱਪਰ ਕੋਈ ਬੁਰ ਵਗੈਰਾ ਨਹੀਂ ਆਉਂਦੀ। ਇਹ ਵੀ ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਜੀ। ਇਹਦੇ ਉੱਪਰ ਆਪਾਂ ਪਿੰਕ ਐਂਡ ਗਾਜਰੀ ਜੀ ਟੋਨ the combination ਦਿੱਤਾ ਹੋਇਆ। ਇਹ ਵੀ ਬਹੁਤ ਉੱਠ ਕੇ ਆਏ ਹੋਏ ਆ ਜੀ। ਇਦਾਂ ਦੀ ਨੈਕ ਲਾਈਨ ਰੈਡੀ ਹੁੰਦੀ ਆ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਨੈਕ ਰੈਡੀ ਕੀਤੀ ਹੋਈ ਹੈ ਇਹਦੀ। ਇਹਦੇ ਪੂਰੇ ਫਰੰਟ ਦੇ ਵਿੱਚ ਬੂਟੀਆਂ ਆ ਜਾਂਦੀਆਂ। ਤੁਸੀਂ ਦੇਖਿਆ ਵੀ ਹੋਇਆ ਪਹਿਲਾਂ ਇਹ ਸੂਟ, ਬਟ ਇਹ ਹੁੰਦਾ ਕਿ ਕਈ ਆਪਣੇ ਨਾਲ ਨਵੇਂ ਜੁੜੇ ਹੁੰਦੇ ਆ, ਤਾਂ ਆਪਾਂ ਇੱਕ ਵਾਰ ਸ਼ੇਅਰ ਜ਼ਰੂਰ ਕਰਦੇ ਆ, ਠੀਕ ਹੈ ਜੀ। ਪੂਰੇ ਸ਼ਰਟ ਦੇ ਵਿੱਚ ਬੂਟੀ ਆ ਗਈ। ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮਤਲਬ ਉੱਠ ਕੇ ਆਏ ਹੋਏ ਆ ਜਿੱਦਾਂ ਵਰਕ ਦੇ ਇਹਦੇ ਉੱਪਰ। ਇਹ ਆ ਗਿਆ ਜੀ ਇਹਦੇ ਚਾਕਾਂ ਤੇ ਕੰਮ ਐਂਡ ਘੇਰੇ ਤੇ ਪੂਰਾ ਬਾਰਡਰ, ਚਾਕ ਐਂਡ ਘੇਰਾ, ਸੇਮ ਬਾਰਡਰ ਆਪਾਂ ਇਹਦੀਆਂ ਸਲੀਵਸ ਤੇ ਦਿੱਤਾ ਹੋਇਆ, ਠੀਕ ਹੈ ਜੀ। ਸਲੀਵਸ ਦਾ ਕੰਮ ਆ ਗਿਆ।
ਐਂਡ ਇਹਦੀ ਬੈਕ ਤੇ ਵੀ ਆਪਾਂ ਕੰਮ ਕੀਤਾ ਹੋਇਆ ਜੀ। ਸੇਮ ਹੀ ਜਿੱਦਾਂ ਆਪਣੇ ਫਰੰਟ ਤੇ ਆ ਜਾਂਦਾ, ਸੇਮ ਹੀ ਚਾਕ ਐਂਡ ਘੇਰਾ ਆਪਾਂ ਬੈਕ ਤੇ ਦਿੱਤਾ ਹੋਇਆ ਹੈ, ਕਿਉਂਕਿ ਇਹ ਚੀਜ਼ ਵੇਅਰ ਕੀਤੀ ਹੋਈ ਬਹੁਤ ਜ਼ਿਆਦਾ ਪਿਆਰੀ ਲੱਗਦੀ ਹੈ। ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਵੇਅਰ ਕਰਦੇ ਆ ਇੱਦਾਂ, ਤਾਂ ਬਹੁਤ ਪਿਆਰੀ ਲੱਗਦੀ ਆ। ਇਹ ਆ ਗਿਆ ਜੀ ਆਪਣੀ ਸ਼ਰਟ, ਠੀਕ ਹੈ ਜੀ, ਨੈਕ ਲਾਈਨ ਐਂਡ ਇਹਦੇ ਨਾਲ ਆਪਾਂ ਪਾਕਿਸਤਾਨੀ ਰੱਖੀ ਆ ਜੀ ਬਾਟਮ। ਬਾਟਮ ਦੇ ਉੱਪਰ ਵੀ ਆਪਾਂ ਕੰਮ ਕੀਤਾ ਸੇਮ, ਜਿੱਦਾਂ ਆਪਣੇ ਇਹਦੇ ਉੱਪਰ ਰੈਡੀ ਹੋਇਆ, ਸੇਮ ਹੀ ਬਾਟਮ ਦੇ ਉੱਪਰ ਰੈਡੀ ਹੋਇਆ, ਠੀਕ ਹੈ ਜੀ। ਤੇ ਪਿਓਰ ਚਨੌਨ ਦਾ ਰੱਖਿਆ ਆਪਾਂ ਇਹਦੇ ਨਾਲ ਦੁਪੱਟਾ, ਤੇ ਦੁਪੱਟੇ ਦੇ ਵਿੱਚ ਆਪਾਂ ਟਾਈ ਐਂਡ ਡਾਈ ਦਿੱਤਾ ਜੀ ਇੱਦਾਂ। ਹਲਕੀ ਹਲਕੀ ਇਹਦੇ ਵਿੱਚ ਆਪਾਂ ਟਾਈ ਐਂਡ ਡਾਈ ਦਿੱਤੀ ਹੈ ਛੋਟੀ ਛੋਟੀ, ਜੋ ਕਿ ਬਹੁਤ ਪਿਆਰਾ ਲੱਗ ਰਿਹਾ ਇੱਦਾਂ। ਪਿਓਰ ਚਨੌਨ ਦਾ ਦੁਪੱਟਾ ਜੀ, ਕਿਉਂਕਿ ਇਹ ਬ੍ਰਾਈਟ ਕਲਰ ਪਿਓਰ ਤੇ ਹੀ ਜਾਂਦੇ ਆ। ਤੇ ਪਿੰਕ ਕਲਰ ਦੀ ਆਪਾਂ ਇਹਨੂੰ ਲੇਸ ਦੀ ਦਿੱਤੀ ਆ ਫਿਨਿਸ਼ਿੰਗ, ਜੋ ਕਿ ਬਹੁਤ ਪਿਆਰੀ ਲੱਗਦੀ ਆ, ਠੀਕ ਹੈ ਜੀ। ਇਹ ਐਜ਼ it is ਹੀ ਆਪਣੇ ਸੇਮ ਕਲਰ ਤੇ ਹੀ ਸੂਟ ਰੈਡੀ ਹੋ ਰਿਹਾ, ਬਟ ਤੁਸੀਂ ਜੇ ਚਾਹੋ ਤਾਂ ਚੇਂਜ ਕਰਕੇ ਕਲਰ ਵੀ ਰੈਡੀ ਕਰਵਾ ਸਕਦੇ ਹੋ, ਉਹ ਆਪਣੀ ਚੁਆਇਸ ਹੈ ਤੁਹਾਡੀ। ਮੀਨਜ਼ ਜਿੱਦਾਂ ਵਰਕ ਦਾ ਕਲਰ ਆਪਾਂ ਚੇਂਜ ਕਰ ਦਿੰਦੇ ਆ, ਜਿੱਦਾਂ ਤੁਹਾਨੂੰ ਕੋਈ ਹੋਰ ਕਲਰ ਪਸੰਦ ਹੈ ਤਾਂ ਆਪਾਂ ਉਹਦੇ ਅਕੋਰਡਿੰਗ ਵਰਕ ਦੇ ਕਲਰ ਰੈਡੀ ਕਰ ਦਿੰਦੇ ਆ, ਠੀਕ ਹੈ ਜੀ। ਬਟ ਐਜ਼ it is ਬਣਿਆ ਹੋਇਆ ਵੀ ਇਹ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਤਾਂ ਇਹ ਆਪਣੀ ਸਾਰੀ ਅੱਜ ਪਸ਼ਮੀਨੇ ਦੀ ਕਲੈਕਸ਼ਨ ਸੀ ਜੀ, ਤੇ ਉਮੀਦ ਕਰਦੇ ਆ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਤਾਂ ਤੁਸੀਂ ਕਮੈਂਟ ਕਰਕੇ ਦੱਸਿਓ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ ਤੁਹਾਨੂੰ। ਤਾਂ ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰ ਰਹੇ ਆ, ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵਾਚ ਕਰਨ ਲਈ ਧੰਨਵਾਦ।